ਚੈਨਲ ਦਾ ਆ ਰੈਨ ਨਿਊਜ਼ ਬੇਕਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਇੰਚਾਰਜ ਸੁਰਿੰਦਰ ਸਿੰਘ ਦੀ ਅਗਵਾਈ ਵਿੱਚ ਨਾਕਾਬੰਦੀ ਕੀਤੀ ਗਈ ਸੀ ਅਤੇ ਇਸ ਦੌਰਾਨ ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਸੀ ਅਤੇ ਜਿਨ੍ਹਾਂ ਵਾਹਨਾਂ ਦੇ ਕਾਗਜ਼ਾਤ ਘੱਟ ਸਨ ਜਾਂ ਕੋਈ ਹੋਰ ਕਮੀ ਸੀ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਸਨ ਇਸੇ ਦੌਰਾਨ ਇੱਕ ਕਾਲੇ ਰੰਗ ਦੀ ਸਕੋਰਪਿਓ ਆਈ ਜਿਸ ਨੂੰ ਬਟਾਲਾ ਟ੍ਰੈਫਿਕ ਪੁਲਸ ਨੇ ਰੁਕਣ ਦਾ ਇਸ਼ਾਰਾ ਕੀਤਾ ਪਰ ਸਕੋਰਪਿਓ ਚਾਲਕ ਨੇ ਨਾਕਾਬੰਦੀ ਦੇਖ ਕੇ ਉਥੋਂ ਗੱਡੀ ਪੁਜਾ ਲਈ ਅਤੇ ਬਟਾਲਾ ਟ੍ਰੈਫਿਕ ਪੁਲਸ ਵੱਲੋਂ ਇਸ ਦਾ ਪਿੱਛਾ ਕੀਤਾ ਗਿਆ ਅਤੇ ਜਦੋਂ ਸਕੋਰਪਿਓ ਰੋਕੀ ਗਈ ਤਾਂ ਇਸ ਸਕੋਰਪਿਓ ਇੱਕ ਪੁਲਿਸ ਮੁਲਾਜ਼ਮ ਦੀ ਨਿਕਲੀ ਜਿਸ ਕੋਲੋਂ ਇੱਕ ਪੁਲਿਸ ਦਾ ਆਈਡੈਂਟੀਟੀ ਕਾਰਡ ਵੀ ਬਰਾਮਦ ਹੋਇਆ ਹੈ ਇਸ ਮੌਕੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਗੱਲਬਾਤ ਦੌਰਾਨ ਕਿਹਾ ਕਿ ਇਸ ਵਿਅਕਤੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕਿਉਂਕਿ ਇਹ ਪੁਲਿਸ ਮੁਲਾਜ਼ਮ ਹੋ ਕੇ ਇਸ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਇਸ ਮੌਕੇ ਗਲਬਾਤ ਦੌਰਾਨ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਕੀ ਕੋ ਜਾਣਕਾਰ ਦਿੱਤੀ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੇ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸੱਚ ਕਰੋ ਦਾ ਆ ਰਿਹਾ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਕਰੇ ਛੜ ਨਾਲ ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪਰੀਵਾਲ ਅਤੇ ਰਿੰਕੂ ਰਾਜਦੀ ਇੱਕ ਖਾਸ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਤੇ ਗੱਡੀ ਸਕਾਰਪੀ ਆਈ ਕਾਲੇ ਰੰਗ ਦੀ ਇਹਨੂੰ ਰੋਕਿਆ ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਇਹਨੇ ਗੱਡੀ ਭਜਾ ਲਈ ਭਜਾਉਣ ਤੋਂ ਬਾਅਦ ਫਿਰ ਦਾ ਪਿੱਛਾ ਕੀਤਾ ਫੇਰਾ ਰੋਡਵੇਜ ਦੇ ਦੀਪੂ ਲਾ ਕੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ ਇਨੋ ਕੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਫਤਾਰ ਕੀਤਾ ਜੀ ਫਿਰ ਗ੍ਰਫਤਾਰ ਕਰਕੇ ਕਾਜ ਪੱਤਰ ਹੈਗੇ ਨੇ ਉਹਦੀ ਮਦਰ ਐ ਤੇ ਬਾਪ ਦੀ ਮੌਤ ਹੋ ਗਈ ਆ ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਬੱਚੇ ਗਲਤ ਜੂਨ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ ਇਹ ਮੁਲਾਜ਼ਮ ਹੈ ਮੁੰਡਾ ਜੀ ਇੱਕ ਤੇ ਅਕੇ ਨੰਬਰ ਪਲੇਟਾਂ ਨੀ ਗਈ ਤੇ ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਸ਼ਾਰਿਰ ਦੇ ਖਿਲਾਫ ਰਜਿਸਟਰੀ ਕੀਤੀ ਇਹਨਾਂ ਉਹ ਸਮਾ ਨਿਗਰ ਰਹਿ ਗਿਆ ਕੋਈ ਨਹੀਂ ਪੁੱਛਦਾ ਅਸੀਂ ਜਦੋਂ ਨਿੱਕੇ ਰੰਕਾਂ ਦੇ ਹਾਂ ਕਿਤੇ ਐਸਐਚਓ ਸਾਹਿਬ ਨੇ ਥਾਣੇ ਬੈਠਾ ਉਹਨਾਂ ਦੇ ਲੋਕ ਲੋਕ ਅੱਗੇ ਪਿਛੇ ਹੋ ਕੇ ਜਾਣਾ ਹੋਣ ਦੇ ਰੂਟ ਮਾਰਕ ਨਹੀਂ ਰਾਜੀ ਕਿਸੇ ਨੂੰ ਜੀ ਹੋ ਸਕਦਾ ਹੈ ਨੁਕਸਾਨ ਪਰ ਇਹਨਾਂ ਵਕਤ ਨਹੀਂ ਮਿਲਿਆ ਜੇ ਮਿਲਦਾ ਤੇ ਜ਼ਰੂਰ ਹੋ ਸਕਦਾ ਹੈ ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੇ ਕੋਟ ਦਾ ਇਹਦਾ ਚਲਾਨ ਕਰਨੇ ਆ ਜੁਰਮਾਨਾ ਇਹਨੂੰ ਪਵੇਗਾ ਕੋ 5-7000 ਤੇ ਆਪੇ ਅਗਲ ਟਿਕਾਣੇ ਆ ਜੂਗੀ ਹੁਣ ਬਹਾਨੇ ਬਾਈ ਕਰਦਾ ਤੇਲ ਮੁੱਕਿਆ ਤੇਲ ਪਾਉਣਾ ਮੈਂ ਖਲਾਰ ਲਈ ਤੇ ਫਿਰ ਬੰਦ ਨਾ ਹੋ ਜੇ ਬਸ ਇਹੀ ਗੱਲਾਂ ਨੇ ਜਵਾਬ ਕੋਈ ਨਹੀਂ ਤੇ ਬਾਕੀ ਵੀ ਸਾਰੇ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ ਪੁਲਿਸ ਤੁਹਾਡੀ ਮਤ ਲਈ ਹਮੇਸ਼ਾ ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ ਕੋਈ ਖਰਾਬ ਨਹੀਂ ਕਰਦਾ ਪੁਲਿਸ ਤੁਹਾਡੀ ਸਹਾਇਤਾ ਲਈ ਆ ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ ਤੇ ਪੁਲਿਸ ਦਾ ਦਰਵਾਜ਼ਾ ਤਾਂ ਲਈ ਖੁੱਲਾ ਅੰਦਾਜ਼ੀ ਰਾਤੋਂ ਹੀ ਭੰਦੇਣ ਹੋਏ ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ ਪੁਲਿਸ ਦੇ ਇਸ਼ਾਰੇ ਤੇ ਰੁਕ ਜਾਓ ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ